ਕਿਉਂ ਲਾਤਾ ਨੇ ਚੂੜਾ? ਆਟਾ ਉਹ ਜਿਹਾ ਬਣਿਆ ਨਹੀਂ ਅਜੇ।
ਪਾਉਂਦੇ ਇਹਨਾਂ 'ਚ ਵੈਸੇ ਚੂੜਾ?
ਪਾਉਂਦੇ ਨੇ।
ਤੇ ਫਿਰ ਕੋ ਲਾਇਆ?
ਇਹ ਤੇ ਚਾਰ ਚਾਰ ਪੰਜ ਵੇਲੇ ਚੂੜਾ ਪਾ ਲੈਂਦੇ। ਗਰਮੀ ਲੱਗਣ ਦੀ ਸੀ, ਖਾਰਸ਼ ਹੋਣ ਲੱਗੀ, ਐਲਰਜੀ।
ਮੈਂ ਨਿਊ ਵਿਆਹ ਕਰਾਉਂ ਤਾਂ ਕਰਕੇ।
ਹੁਣ ਪਤਾ ਨੀ ਕਿਹੜਾ ਕਰਾਉਂਦਾ ਈ, ਉਹ ਕਰਾਉਂਦਾ ਤੇ ਤੂੰ ਕਰਾਉਂਦੀ, ਇਹ ਨੀ ਪਤਾ।
ਤੂੰ ਵੱਡੀਆਂ ਵੱਡੀਆਂ ਲਾ।
ਨਾ ਫਿਰ ਤੂੰ ਲਾਂਦੀ ਰਹਿ।
ਹਾਂ।
ਇਹ ਪਹਿਚਾਣ ਲੈਣੀ ਵੱਡੀਆਂ ਇਹਦੀਆਂ, ਕਾਜਲ ਦੀਆਂ ਤੇ ਨਿੱਕੀਆਂ ਮੰਮੀ ਦੀਆਂ।
ਬੀਬੀ ਦੀ ਬੜੀਆਂ ਛੋਟੀਆਂ ਰੋਟੀਆਂ।
ਨਾ।
ਮੈਂ ਛੋਟੇ ਛੋਟੇ ਲਾਉਣੀ ਆ। ਆਟਾ ਉਹ ਜਿਹਾ ਮਿਲਿਆ ਨਹੀਂ ਇਹਦੇ।
ਨਹੀਂ, ਇਹ ਤਾਜ਼ਾ ਹੀ ਹੈਗਾ ਸੀ ਤਾਂ ਕਰਕੇ।
ਆ ਜਾ ਸੀ ਨਾ, ਆਟਾ ਪਿਆ ਰਵੇ ਨਾ ਘੜੀ ਕੁ। ਰੋਟੀ ਮਿੰਟੋ ਮਿੰਟੀ ਘੜੀ ਬਣੀ।
ਪਹਿਲੇ ਮੈਂ ਸਾੜ ਕੇ ਕਰੇ ਬਣਾਏ, ਮੈਂ ਸਾੜ ਕੇ ਬਣਾਏ ਹੋਏ।
ਹੈਂ? ਇਹ ਵੀ ਦੋਵੇਂ ਹੈ।
ਮੈਂ ਸਾੜ ਕੇ ਬਣਾਏ ਹੋਏ।
ਸਾੜ ਕੇ ਸਾੜਨੀਆਂ ਹੀ ਕੱਚੀਆਂ।
ਉਹ ਇਕੱਠੀਆਂ ਥੋੜਾ ਰੋੜਾ ਨਹੀਂ
ਵਾਹ, ਤੇ ਤੇ ਰਹਿਣ ਦੇਣਾ ਇੱਕ ਰਾਤ ਹੀ ਮਹਾ ਰਹਿ ਲਾ ਤੂੰ ਬੜੀ ਫਿਰ।
ਹਾਂ, ਚੀਜ਼ਾਂ ਨੀ ਲੱਭਣ ਡਈਆਂ।
ਇੱਕੋ ਰਾਤ ਰਿਹਾ ਜੇ ਨਾ ਤੇਰੇ ਕੋਲ।
ਹਾਂ, ਚੀਜ਼ਾਂ ਨੀ ਲੱਭਣ ਡੀਆਂ।
ਇੱਕੋ ਰਾਤ। ਦੂਜੇ ਦਿਨ ਨਾ ਨਾ ਆਏ ਤਾਂ ਕਹਿੰਦੇ ਜੁੱਲੀ ਬਿਸਤਰਾ ਚੁੱਕੋ ਤੇ ਪੱਕੀਆਂ ਚੱਲ ਜਾਓ ਉੱਥੇ।
ਹਾਂ।
ਲੇਕਿਨ ਤੁਹਾਡੀ ਬੁੱਢੀ ਨਹੀਂ ਤੁਹਾਡੇ ਟਿਕਣ ਦਿੰਦੀ।
ਉਹਨਾਂ ਨੇ ਤਾਂ ਘਬਰਾਹਟਾਂ ਹੋਣ ਡੀਆਂ ਨੀਆਂ ਉੱਥੇ।
ਤੁਹਾਡੀ ਤੇ ਬੁੱਢੀ ਨਹੀਂ ਇੱਕ ਟਿਕਣ ਦਿੰਦੀ ਤੁਹਾਨੂੰ।
ਇਹ ਚਾਂਸ ਹੋਇਆ ਵੀ ਉਹ ਚੀਜ਼ਾਂ ਨੀ ਲੱਭਣ ਡੀਆਂ। ਤਿੰਨ ਫੋਨ ਆ ਗਏ, ਆ ਲੱਭਣ ਡਿਆ, ਉਹ ਲੱਭਣ ਡਿਆ।
ਇੱਕ ਇੱਕ ਹੁਣ ਤੁਸੀਂ ਲਾਓ ਰੋਟੀ।
ਨਹੀਂ ਤਾਂ ਕਦੀ।
ਹੂੰ, ਨਾ।
ਲਾਓ ਵੀ। ਲਾਓ ਇੱਕ।
ਤੇਰੇ ਕੀ ਲੱਗਦਾ ਵੀ ਜਾ ਕੇ।
ਹਾਂ, ਮੈਂ ਹੱਥ ਨਾਲ ਰੋਟੀਆਂ ਲਾਈ ਜਾਂਦੀ ਹਾਂ ਫਿਰ।
ਹੈਂ?
ਐਵੇਂ ਕਰ, ਮੈਂ ਹੱਥ ਨਾਲ ਉਤਾਰੀ ਜਾਂਦੀ ਹਾਂ ਰੋਟੀਆਂ ਐਵੇਂ।
ਲਾਓ ਸਹੀ ਇੱਕ ਇੱਕ। ਹਾਂ। ਇੱਕ ਇੱਕ ਫੜੋ ਸਹੀ ਕਿਹੜਾ।
ਹਾਂ, ਤੇਰੇ ਕੀ ਜੀ ਵੀ ਜਾ ਜਾ ਕੇ ਮੁੜ ਕੇ ਜਿਹੜੇ ਲੰਗਰ ਖਾਣ।
ਲੈ। ਕੁਛ ਨਹੀਂ ਹੋਣਾ। ਨਹੀਂ ਨਹੀਂ, ਕੋਈ ਕਰਮ ਨਹੀਂ।
ਆ ਪਾਣੀ ਵੀ ਲਾਉਣਾ, ਪਾਣੀ ਵੀ।
ਪਹਿਲੇ ਮਰ ਜਾ, ਪਾਣੀ ਪੂਣੀ ਲਾ ਲਓ।
ਹੈਂ?
ਪਾਣੀ ਲਾ ਨਾ।
ਇਹਦੇ ਉੱਤੇ ਨਹੀਂ ਪਾਣੀ ਲਾਣਾ, ਤਲੀ ਉੱਤੇ ਲਾਣਾ ਪਾਣੀ। ਅੱਛਾ, ਤਲੀ ਉੱਤੇ। ਫਿਰ ਜਿੱਧਰ ਦੀ ਤੂੰ ਰੋਟੀ ਲਾਵੇਂਗੀ ਨਾ, ਉਧਰ ਨਾ ਪਾਣੀ ਲਾ, ਐਵੇਂ ਐਵੇਂ ਕਰ ਤਲੀਆਂ ਨਾਲ।
ਉਹ ਸ਼ਾਇਦ ਉਧਰ ਵੀ ਲਾਤਾ। ਮੈਨੂੰ ਕੀ ਪਤਾ ਵੀ ਉਧਰ ਨਹੀਂ ਲਾਈ।
ਨਹੀਂ, ਜਦੋਂ ਐਵੇਂ ਲਾਣ ਲੱਗੇ ਨਾ, ਹਾਂ, ਫਿਰ ਜਿੱਧਰ ਤੂੰ ਲਾਵੇਂਗੀ ਨਾ, ਫਿਰ ਉਧਰ ਨਾ ਪਾਣੀ ਲਾਈ।
ਠੀਕ ਹੈ, ਮੇਰੇ ਕੋਲ ਤਾਂ ਇਹ ਤੋਂ ਬਾਅਦ ਵਧਣ ਨਹੀਂ ਡਈ ਰੋਟੀ।
ਐਵੇਂ ਐਵੇਂ।
ਪਾਣੀ ਲਾ। ਚੱਲ ਤੂੰ ਵੀ ਫੜਨੀ, ਤੂੰ ਵੀ ਫੜ ਨਿੱਕੀ।
ਨਹੀਂ, ਮੇਰੇ ਕੋਲ ਇਹ ਤੋਂ ਬਾਅਦ ਵਧਣ ਨਹੀਂ ਡਈ,
ਪਾਣੀ ਹੋਏ।
ਆ
ਇੰਨੀ ਕੁ ਰਹਿੰਦੀ ਆ।
ਮੈਂ ਇਹਦੀ ਵੀਡੀਓ ਬਣਾ ਲਾਂ।
ਸੌ ਬੰਦੇ ਰੋਟੀ ਪਾਣੀ ਤੇ ਦੋਸਤ ਬਣਾਉਣਾ ਕੀ ਗਰਮੀ।
ਆਵੇ ਬੀਬੀ ਲਾਂਦੀ ਆ।
ਸਵਾਹ ਬਣਾਉਣਾ ਮੇਰੇ ਵਰਗੀਆਂ।
ਐਵੇਂ ਤਲੀ ਨਾ, ਐਵੇਂ ਐਵੇਂ। ਆਈ ਗਈ ਦਾਲ ਦੀ ਤਲੀ।
ਕਰਨਾ।
ਆ ਹੁਣ ਚੂੜਾ ਦੇਖੇ ਕੀ ਹੋਇਆ।
ਲੈ, ਮੇਰੇ ਕੋਲ ਤਾਂ ਵੱਧਦੀ ਨਹੀਂ ਇਹ ਤੋਂ ਵੱਧ ਤੇ ਮੈਂ ਹੁਣ ਕੀ ਕਰਾਂ?
ਇੱਕ ਦੋ ਸਾਲ ਛੇ ਛੇ।
ਪਾਣੀ ਲਾਣਾ ਹੋਰ ਇਹਨੂੰ।
ਨਹੀਂ ਨਹੀਂ, ਪਾਣੀ ਨਾ ਲਾਈ ਹੋਰ।
ਪਾਣੀ ਲਾਈਦਾ ਹੋਰ ਇੱਕ ਵਾਰੀ ਲਾਉਣਾ ਬਸ।
ਹਾਏ ਹਾਏ, ਸੇਕ ਵੀ ਬੜਾ ਈ।
ਨਾ ਚਲੋ ਠੀਕ। ਓਏ।
ਹੋਰ ਹਾਏ,
ਹੋਰ ਇਹਨੇ ਤਾਂ ਫੜ ਲਈ।
ਆ ਵੀ ਲਾ ਲੈਂਦੇ। ਕੀ ਇਹਦਾ ਨਾਂ ਸੁਨੀਲ ਆ? ਮੈਨੂੰ ਨਾਂ ਹੀ ਚੇਤਾ ਭੁੱਲ ਜਾਂਦਾ।
ਹਾਂ, ਮੈਂ ਵੀ ਕਾਹਦਾ ਕਰਕੇ ਵੇਖੀ।
ਸ- ਸੁਨੀਲ ਨੂੰ ਲਾਉਣ ਡਾਓ ਨਾ ਇਹਨੂੰ ਜਾਚ ਹੀ।
ਮੈਨੂੰ ਨਹੀਂ ਲਾਣਾ ਆਉਂਦਾ।
ਨਹੀਂ ਹੁੰਦੀ ਜਾਚ ਹੋਣੀ ਆ ਇਹਨੂੰ।
ਕਰਕੇ।
ਨਹੀਂ, ਨਾ ਸਿੱਕਾ ਸੁੱਕਾ ਥੋੜੀ ਲਾਉਂਦੇ।
ਹੂੰ।
ਇੰਨਾ ਨਹੀਂ ਹੁੰਦਾ ਸੇਕ।
ਨਹੀਂ ਤੇ ਤੇਰੀ ਸਵੇਰੇ ਵਾਰੀ ਲੱਗ ਜਾਣੀ।
ਜੇ ਅਸੀਂ ਲੰਗਰ ਲੰਗਰ ਜਾਂਦੇ ਨਾ, ਉਹ ਤੋਂ ਜ਼ਿਆਦਾ ਸੇਕਾ ਹੁੰਦਾ, ਸਬਜ਼ੀਆਂ ਸੁਬਜ਼ੀਆਂ ਟੋਕ ਟੋਕ ਹੋ ਜਾਂਦਾ, ਰੱਖੀ ਕੀ ਜਾਈਦਾ।
ਹਾਂ। ਅੱਛਾ, ਮੈਂ ਨਹੀਂ ਤੇ ਸਵੇਰੇ ਤੇਰੀ ਵਾਰੀ ਲੱਗ ਜਾਣੀ।
ਤੂੰ ਆਪ ਨਾ ਨਾ ਹਿਲਾ।
ਨਹੀਂ ਨਹੀਂ, ਮੈਂ ਆਪ
ਉਹ ਤਾਂ ਆਪ ਹਿੱਲਣ ਡਈ ਆ।
ਕੋਸ਼ਿਸ਼ ਕਰਨ ਦੀ ਮੈਂ। ਹੁਣ ਕਿੱਦਾਂ ਲਾਵਾਂ?
ਚੱਲ ਲਾ ਨਹੀਂ, ਪਾਣੀ ਤੇ ਦੋਵੇਂ ਪਾਸੇ ਮਿਕਸ ਹੋ
ਆ ਵੇਖ।
ਲਿਆ, ਮੈਂ ਵੱਡੀ ਲਾਦਾ।
ਗਿਆ।
ਨਹੀਂ ਨਹੀਂ, ਪਰ ਵੱਡੀ
ਲੈ ਵੇਖ ਲਾ।
ਸਵਾਦ ਮੈਨੂੰ ਪਰ ਨਹੀਂ, ਮੈਂ ਤਾਂ ਖਾਣ ਹੀ ਵਾਲੀ ਹਾਂ ਬਸ।
ਨਹੀਂ ਨਹੀਂ
ਸਾਰੇ ਰੋਟੀ ਸਾਰੀਆਂ ਮੈਂ ਸਾੜ ਤੇ ਇਹਨਾਂ ਦੇ ਲੱਛਣ।
ਮਰ ਗਈ ਇੱਕ ਤੇ।
ਮੈਨੂੰ ਤੇ ਪਹਿਲਾਂ ਉੱਥੇ ਉੱਥੋਂ ਲੱਗ ਗਿਆ ਸੀ ਟਿੱਕੀਆਂ ਖਾਂਦਿਆਂ ਨੂੰ।
ਕਿਤੇ ਆ ਸਬਜ਼ੀ ਭਾਂਡੇ ਨੀ ਲੱਭੇ ਹੁਣ ਆ ਲੈਂਦਾ।
ਮੈਂ ਜਿਹੜੀਆਂ ਬਣਾਉਣ ਡਿਆ ਸੀ ਨਾ, ਮੈਂ ਪਤਾ ਕਿਉਂ, ਉਹ ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ ਪਤਾ ਕਿਉਂ ਨਹੀਂ ਖਾਧਾ?
ਉਹ ਆਂਦਾ ਪੱਖਾ ਕਿੱਧਰ ਨੂੰ ਲਾਇਆ ਆ? ਆ ਉੱਧਰ ਨੂੰ।
ਖੋਆ ਜਿਹਾ ਪਾਣੀ ਜਦੋਂ ਡਿਆ ਸੀ ਬਣਾਉਣ।
ਕਿਹੜਾ ਹੋਇਆ?
ਉਹ ਜਿਹੜੀ ਗਲਾਸੀ
ਕਿਉਂ?
ਉਹ ਖੁਰਕਣ ਡਿਆ ਹੋਣਾ ਜਾਂ ਹਨਾ।
ਯੂ ਚਿਤਲਾ ਦੇ ਖੁਰਕਣ ਡਿਆ ਤਾਂ ਕਹਿਣਾ ਇਹੋ ਕਰੀ ਤੁਹਾਨੂੰ ਕਹਿੰਦੇ ਸਾਹੀ ਨਹੀਂ
ਇਹ ਮੰਨ ਜਾਂਦੀ ਹੈ, ਇਹ ਬੜਾ ਮੰਨ ਜਾਂਦੀ
ਆਂਦੇ ਨੀ ਇਹ ਚੰਗੀਆਂ ਚੰਗੀਆਂ ਖਾਣ ਡੀਆਂ।
ਨਹੀਂ ਖੋਆ ਮੈਂ ਕਿਹਾ।
ਮੈਂ ਤਾਂ ਤੁਹਾਨੂੰ ਵੀ ਦੱਸ ਦਿੰਦੀ, ਅਸੀਂ ਕਿਹੜਾ ਖਾਂਦੇ, ਅਸੀਂ ਤਾਂ ਖਾ ਲਏ ਫਿਰ ਜਦੋਂ ਗਲਾਸੀ ਦੇਣੇ ਤੇ ਉਹ ਕਹਿੰਦੇ ਚਿੱਤਲਾ ਦੇ ਖੁਰਕਣ ਡਿਆ ਸੀ। ਕੌਣ?
ਉਹਦੇ ਤੇ ਸ਼ਰਬਤ ਦੇ
ਜਿਹੜੀਆਂ ਗਲਾਸੀਆਂ ਉਹ ਜਿਹੜੀਆਂ।
ਜਿਹੜੀਆਂ ਅਸੀਂ ਉਹ ਖਾਧੀਆਂ ice-cream ਵਾਲੀਆਂ ਗਲਾਸੀਆਂ ਕੋਣ ਵਾਲਾ।
ਉਹ ਜਿਹੜਾ ਲਾ ਮੁੜ ਕੇ ਉਸੇ ਹੱਥ ਨਾਲ ਹੀ ਉਹਨੇ ਲਾਲਾਂ ਦੀਆਂ ਫੜ ਕੇ।
ਹਾਏ।
ਪਤਾ ਹੁੰਦਾ ਤੇ ਧਵਾ ਲੈਣਾ ਸੀ ਉਹਦੇ। ਪਹਿਲਾਂ ਪਾ ਜਾ
ਮੈਂ ਨਹੀਂ ਖਾਣੀ।
ਵੀ ਪਹਿਲਾਂ ਹੱਥ ਧੋ ਤੇ ਫੇਰ ਇਹਨੂੰ ਕਰ।
ਮੇਰਾ ਲੱਗੀ ਨਾ ਤੇ ਮੈਂ ਜਦੋਂ ਵੇਖਣਾ ਮੇਰਾ ਮਨ ਜਿਹਾ ਖਰਾਬ ਹੋ ਗਿਆ।
ਮੈਂ ਵੀ ਚੁੱਕੀ ਆ।
ਚੱਲ ਕੋਈ ਗੱਲ ਨਹੀਂ, ਆ ਗੋਲ ਗੱਪੇ ਵਾਲੇ ਵੀ ਕਰਦੇ ਅਸੀਂ ਖਾਂਦੇ ਹੀ ਆ।
ਹਨਾ।
ਆਪੇ
ਛੋਟਾ ਜਿਹਾ ਖਾਣਾ ਮੇਰਾ ਛੋਟਾ ਛੋਟਾ ਛੱਡ
ਆਪੇ ਉਹ ਕੀ ਕਰਨ ਡਿਆ ਸੀ ਵੇ? ਉਹ ਕੀ ਕਰਨ ਡਿਆ ਸੀ ਜਿਹੜਾ ਖਾਣ ਡਿਆ ਸੀ ice-cream ਵਾਲਾ?
ice-cream ਵਾਲਾ? ਆਹੋ, ਵਿੱਚੇ ਪਿੱਛੋਂ ਐ ਖੁੱਲ ਕੇ ਚੰਗੀ ਤਰ੍ਹਾਂ ਮਲ ਮੁਲ ਕੇ ਉਹ ਹੱਥਾਂ ਨਾਲ ice-cream ਦੇਈ ਜਾਂਦਾ ਸੀ ਤੇ ਬਾਅਦ ਚੋਂ ਉਧਰ ਬੁੜੀ ਆਂਦੀ ਬੜੀ ਸਵਾਦ ice-cream.
ਪਤਾ ਗਰਮੀ ਬੜੀ ਸੀ, ਜੇ ਟਿੱਕੀਆਂ ਵਾਲੇ ਨਾ ਉਹਨਾਂ ਦਾ ਮੁੜ ਕੇ ਹੁੰਦਾ ਵਾ, ਉਹਨਾਂ ਮੁੜ ਕੇ ਬੰਦਾ ਇੰਝ ਕਰਦੇ, ਇੰਝ ਕਰਕੇ, ਇੰਝ ਕਰਕੇ, ਇੰਝ ਕਰਕੇ ਤੇ
ਤਾਂਹੀਓ ਆਂਦੇ ਜਿਹੜੇ ਗੋਲ ਗੱਪੇ ਜ਼ਿਆਦਾ ਸਵਾਦ ਹੁੰਦੇ ਉਹ ਆਹ ਟੇਸਟ ਕਰਦੇ।
ਆਹੋ।
ਤੇ ਉੱਥੇ ਨੂੰ ਫੇਰ ਤੇ
भाई, असली मसाला तो ये होता है,
ਤਾਂ ਤੇਰਾ ਜੀ ਕਰਨ
ਟੈਂਕਾਂ ਦੇ।
बाकी सब तो पीछे।
ਡਿਆ।
ਨਹੀਂ, ਮੈਂ ਵੇਖਿਆ ਨਾ, ਇਹ ਤੇ ਮੈਂ ਵੀਡੀਓ ਵੀ ਇਹਨਾਂ ਦੀ ਕੀ ਭੈਣਾ, ਇਹੋ ਜਿਹੀਆਂ ਹਰਕਤਾਂ
फेमस गोल ਕੱਪਾਂ ਵਾਲਾ ਕਾਕੂ ਲਾ ਅੱਜ।
ਹਾਂ।
ਕਰਦੇ ਆ ਵੀਡੀਓ ਵਾਲੇ।
ਤਾਂ ਨਹੀਂ ਤਾਂ ਹੀ ਆਂਦੇ ਨਾ ਜੇ ਤਾਂ ਗੋਲ ਗੱਪੇ ਚ ਵੱਧ ਟੇਸਟ ਹੁੰਦਾ ਵਾ, ਆਹ ਟੇਸਟ ਹੁੰਦਾ।
ਹਾਂ,
ਇਹ ਉਹ ਗੱਲ ਹੋ ਗਈ ਹੈ।
ਤਾਂ ਹੀ ਖਾਂਦੇ ਆ।
ਤਾਂ ਹੀ ice-cream ਦਾ ਟੇਸਟ ਨਹੀਂ ਆਇਆ ਸਾਨੂੰ।
ਮਾਸੀ, ਵੇਖ ਲਓ ਸੀਕਰੇਟ
ਹਾਂ।
ਏਦਾਂ ਨਹੀਂ, ਸਬਜ਼ੀ ਕੱਢ ਲਈ ਆ?
ਮਸਾਲਾ।
ਹਾਂ।
ਸਬਜ਼ੀ ਕੱਢ ਲਈ ਆ?
ਮੈਂ ਕਿਹਾ
ਤੂੰ ਨਹੀਂ ਕੱਢਣੀ ਅਜੇ?
ਸੀਕਰੇਟ ਮਸਾਲਾ ਵੇਖ ਲਓ।
ਹਾਂ, ਸੀਕਰੇਟ ਮਸਾਲਾ।
ਧਨੀਆ ਆ ਗਿਆ ਦਾ ਧਨੀਆ।
ਹੂੰ।
ਤੂੰ ਚੌਲ ਬਣਾਏ ਆ ਤੇ ਨਾਲ
ਗਾਜਰ ਸਬਜ਼ੀ ਹੈਗੀ, ਲੈਣੀ ਤੇ ਲੈਣੀ?
ਨਹੀਂ।
ਹਾਂ, ਬੜੀ ਟੇਸਟ ਆ,
ਪੱਕੂ ਖਾ ਲਾ ਚੌਲ ਹੀ।
ਨਹੀਂ ਨਹੀਂ, ਸਵੇਰੇ ਵੇਖਾਂਗੇ ਹੁਣ ਨਹੀਂ।
ਬੜੀ। ਭਿੰਡੀਆਂ ਵੀ ਹੈਗੀਆਂ ਨੇ।
ਹੁਣ ਕੁਛ ਨਹੀਂ ਖਾਣਾ ਕਿਉਂਕਿ ਅੱਜ ਦਾ ਤਲਿਆ ਵਾਧੂ ਖਾ ਲਿਆ, ਹੁਣ ਅੱਜ ਤਾਂ ਨਹੀਂ।
ਖਾ ਲਾ ਖਾ ਲਾ ਬਸ ਤੂੰ। ਰੋਟੀ ਵੀ ਨਹੀਂ ਖਾਣੀ ਤੂੰ?
ਬਸ ਮੈਂ ਖਾਣੀ ਆ। ਧਨੀ ਦਾ ਮੇਰੇ ਤੇ ਧਨੀ ਦਾ ਦਾ ਤੇ ਨਾਲ ਮਿਰਚਾਂ ਇਹ ਨੱਚਿਆ ਕੋਈ।
ਹੁਣ ਆ ਉਹ ਤਾਂ ਨਹੀਂ ਕਰਦਾ ਹੁੰਦਾ, ਅੱਜ ਪਤਾ ਨਹੀਂ ਕਿੱਥੋਂ ਕਰਨ ਡਿਆ ਪਿਆ ਇੰਨਾ।
ਅੱਜ ਭਾਈ ਆਇਆ ਨਾ ਘਰ, ਸਮਾਨ ਨਹੀਂ ਲੱਭਣ ਡਿਆ।
ਭਾਈ ਆਇਆ।
ਕਰਮ ਦਾ ਘਰ ਵਾਲਾ।
ਹੂੰ। ਉਹਨਾਂ ਪਤਾ ਲੱਗਾ।
ਮਹਿੰਗੀ ਤੋਂ ਮਹਿੰਗੀ ਕਿਰਪਾਨ ਹੈ,
ਹੈਂ?
ਸਾਢੇ ਤਿੰਨ ਸੌ ਦੀ ਕਿਰਪਾਨ ਹੈ।
ਰੱਖ ਲਿਆਂਦੀ ਆ।
ਖਾਣਾ ਨਹੀਂ।
ਅੱਜ ਤੁਹਾਨੂੰ ਦਵਾਂ ਲਾਉਣ ਦੋਵਾਂ ਨੂੰ ਵਿੱਚ ਜਾ ਚੜੇ।
ਹਾਂ ਹਮ, ਸਾਡੀਆਂ ਪੱਕੀਆਂ ਖਾਈ।
ਐਂ ਤੇ ਪੂਰੀਆਂ ਹੀ ਲਾਵਾਂਗੀਆਂ। ਸਾਡੀਆਂ ਪੱਕੀਆਂ ਖਾ ਗਏ।
ਨਹੀਂ ਨਹੀਂ, ਲੈ ਸਾਨੂੰ ਕੀ ਦੱਸ ਅਸੀਂ ਰੋਟੀ ਬਣਾ ਲੈਂਦੇ ਹਾਂ।
ਇੱਕ ਵਿੱਚ ਡਿੱਗ ਪਈ ਪਹਿਲਾਂ ਤੇ ਲੱਗਣੀ ਜੇ ਲੱਗ ਗਈ, ਵਿੱਚ ਡਿੱਗ ਗਈ, ਫੜਨੀ ਕਿੰਨੇ? ਉਹ ਨਿੱਕੀਆਂ ਨਿੱਕੀਆਂ ਬਣਾ।
ਰਾਤੀ ਰਾਤੀ ਸਵੇਰ ਦੀ ਦੋ
ਹਾਂ।
ਸਵਾਹ ਮੈਨੂੰ ਜਾਚ ਈ। ਮੈਂ ਤੇ ਅੰਤਰੀ ਮੈਨੂੰ ਖਾਣ ਹੀ ਵਾਲੀ ਓ।
ਖਾਣ ਹੀ ਵਾਲੀਆਂ।
ਅਸੀਂ ਗਿੱਝੇ ਆ ਨਾ ਸ਼ੁਰੂ ਤੋਂ ਗੈਸ ਤੇ ਰੋਟੀ ਬਣਾਉਣ।
ਇੱਕ ਦੋ ਵਜੇ ਨਾਲ ਲਾਏ
ਅਸੀਂ ਕਿਹੜੇ ਤੰਦੂਰ ਤੇ ਲਾਉਂਦੇ ਨੇ?
ਹੂੰ।
ਆਹੋ, ਉਹ ਤਾਂ ਕਹਿੰਦੇ ਅਸੀਂ ਕਿਹੜੇ ਤੰਦੂਰ ਤੇ ਲਾਉਂਦੇ ਰਹੇ, ਗੈਸ ਤੇ ਲਾਉਂਦੇ ਰਹੇ।
ਮਤਲਬ ਇਹ ਲੱਗੇ ਆਉਣ ਤੇ ਅਸੀਂ ਲੱਗੇ ਇਹ ਕੋਰਸ ਕਰਨ ਤੇ ਸਾਨੂੰ ਵੀ ਪਤਾ ਹੈ।
ਹਾਂ, ਜਾਂ ਅਸੀਂ ਚੁੱਲ੍ਹੇ ਤੇ ਲਾ ਲਈਆਂ ਤੇ ਜਾਂ ਅਸੀਂ ਗੈਸ।
ਨਹੀਂ, ਜਿੱਦਾਂ ਜਿੱਦਾਂ ਸਾਡੇ ਸ਼ੁਰੂ ਤੋਂ ਮਤਲਬ ਜਿੱਦਾਂ ਚੁੱਲ੍ਹੇ ਤੇ ਲਾਉਂਦੀਆਂ ਰਹੀਆਂ।
ਆਹ ਇਹਨਾਂ ਦਾ ਇਹਨਾਂ ਨੂੰ ਸ਼ੁਰੂ ਤੋਂ ਕੰਮ ਇਹ ਵਾ
ਆ ਵੀ ਚੁੱਲ੍ਹੇ ਤੇ ਲਾਉਂਦੇ ਰਹੇ ਤੇ ਵੀ ਚਲੋ ਸਾਡੇ ਵੀ ਬੱਚਿਆਂ ਨੂੰ ਚੁੱਲ੍ਹੇ ਤੇ ਲਾਉਣੀ ਆ ਜਾਂਦੀ ਹੈ।
ਆ ਵੀ ਜਿਹੜਾ ਕੋਰਸ ਹੋ ਗਿਆ।
ਹੁਣ ਗਾਂਹ ਗਾਂਹ ਗੈਸ ਤੇ।
ਹਾਂ, ਪਹਿਲਾਂ ਅਸੀਂ ਚੁੱਲ੍ਹੇ ਤੇ ਚੱਲ ਵਾਧੂ ਬਾਲ ਲਿਆ ਗਾ, ਪਹਿਲਾਂ ਬਾਲਦੇ ਰਹੇ ਚੁੱਲ੍ਹਾ।
ਤੇ ਇਹ ਸ਼ੁਰੂ ਤੋਂ ਹਾਂ। ਆ ਇਹਨਾਂ ਹੋਣਾ ਜਿੱਦਾਂ ਇਹਨਾਂ ਚ ਇਹ ਤੰਦੂਰ ਬਾਲਦੇ।
ਕਈ ਇਹ ਵੀ ਹੈਗੇ ਘਰ ਜਿਹਨਾਂ ਨੂੰ ਫੁਲਕਾ ਦਾ ਡੀਣੀ ਡੁਣੀ ਨਹੀਂ ਆਉਂਦੀ।
ਹੈਂ।
ਕਈ ਇਹ ਵੀ ਘਰ ਹੈਗੇ ਜਿਨ੍ਹਾਂ ਨੂੰ ਡੀਣੀ ਡੁਣੀ ਨਹੀਂ ਆਉਂਦੀ ਚੁੱਲ੍ਹੇ ਤੇ।
ਆਹੋ।
ਹੂੰ।
ਸਹੀ ਗੱਲ ਹੈ।
ਮੈਨੂੰ ਕਦੋਂ ਆਉਂਦੀ ਹੁੰਦੀ, ਜਦੋਂ ਮੇਰਾ ਵਿਆਹ ਹੋਇਆ, ਸੱਸ ਮੇਰੀ ਨੇ ਲਾ ਕੇ ਦਿੰਦੀ ਹੁੰਦੀ।
ਹਾਂ,
ਉਹਨੇ ਮੈਨੂੰ ਕਹਿਣਾ ਲਿਆ ਮੈਂ ਅੱਗ ਬਾਲ, ਮੈਂ ਕਿਹਾ ਲਿਆ ਬਾਲ ਕੇ ਦੋ। ਅੱਗ ਬਾਲ ਕੇ ਮੈਨੂੰ ਦੇਣਾ
ਮੁੜ ਕੇ ਨੇ ਇਹਨੇ ਕਹਿਣਾ
ਤੇ ਫੇਰ ਰੋਟੀਆਂ ਲਾਉਣੀਆਂ।
ਫੇਰ ਲਾਉਣੀ।
ਅੱਜ ਮੈਂ ਸੌ ਫੁਲਕਾ ਲਾਇਆ ਰਾਤ।
ਆਹੋ।
ਅੱਜ ਤੇ ਲਾਉਣੀ ਨਹੀਂ ਹੈ ਬੜੇ ਫੁਲਕੇ ਹਨਾ ਵੈਸੇ।
ਆ ਸੌ ਸੌ।
ਇੱਥੇ ਕਦੀ ਇੱਕ ਫੁਲਕਾ ਨਹੀਂ ਲਾਉਣਾ।
ਇਹਦਾ ਲੰਗਰ ਲਾਇਆ ਉੱਥੇ ਜਾ ਕੇ ਨਹੀਂ।
ਹਾਂ, ਇੱਕ ਦਿਨ ਤਰਸੇਮ ਡੇ ਕਰਨ ਦਾ ਇਹ ਵੀ ਉਹ ਸਾਡੀ ਮੁਰਗੀ ਖਾਨੇ ਵਾਲੇ ਨਹੀਂ ਜਿਹੜੇ, ਉਹਨਾਂ ਦੀਆਂ ਵੀ ਬੜੀਆਂ ਵਹੁਟੀਆਂ ਕੰਮ ਕਰਦੀਆਂ ਨੇ, ਗੋਹਾ ਵੀ ਫੇਰਦੀਆਂ ਵਾ, ਪੱਠੇ ਵੀ ਨਾਲ ਚਕਾਉਂਦੀਆਂ, ਤੇ ਆਂਦਾ ਉਹ ਵੀ ਤਾਂ ਹੈਗੀਆਂ ਵੇਲਾ ਤੁਸੀਂ ਵਿਹਲੀਆਂ। ਆਂਦਾ ਮੈਂ ਸਾਰੇ ਕੰਮ ਕੀਤੇ ਆ, ਕਿਹੜੇ ਨਹੀਂ ਕੀਤੇ? ਮੈਂ ਹੁਣ ਹੀ ਮੈਂ ਕਿਹਾ ਐਸ਼ ਮਿਲੀ, ਕਰੋ ਐਸ਼ ਜਿੰਨੀ ਹੁੰਦੀ। ਕੀ ਕਰ ਲਿਆ ਹੁਣ ਜਿੰਨਾ ਕੰਮ ਕਿਸਮਤ ਤੇ ਹੈਗਾ।
ਆਟਾ ਮੰਮੀ ਉਹ ਨਹੀਂ ਸਹੀ ਸੀ,
ਉਹੋ ਹੀ ਖਰੇ ਸੈੱਟ ਕੀਤਾ।
ਪਤਲਾ ਹੋ ਗਿਆ ਸੀ। ਅੱਛਾ, ਬਲ ਗਈ ਆ ਕਹਿੰਦੇ ਹੁਣ ਡੰਡੇ ਡੁੰਡੇ ਜਦੋਂ ਚੰਗੀ ਤਰ੍ਹਾਂ।
ਚੱਲ ਲਾਈਏ ਹੁਣ ਰੋਟੀਆਂ।
ਹਾਂ, ਲਾ ਲਾ ਵਿੱਚ ਵਾਹ ਹੀ ਲੂਸਣੀ ਵੇਖ ਮੱਚਦੀ ਅੱਗ।
ਹਾਂ,
ਕਾਜਲ ਨੇ ਵੀ ਅਜੇ ਆਟਾ ਗੁੰਨ ਲੈਣਾ ਉਹਨੇ ਚਿਰ ਨੂੰ, ਫਿਰ ਠੰਡੀਆਂ ਰੋਟੀਆਂ ਖਾਣਗੇ ਉਹ ਬਾਅਦ ਚ। ਉਹ ਤੇ ਗਰਮ ਗਰਮ ਖਾਂਦਾ ਹੁੰਦਾ, ਉਸੇ ਵੇਲੇ ਲਾਉਂਦੀ ਹੁੰਦੀ ਉਹ ਤੇ।
ਆਪਣੇ ਲਿਆਉਣੀ ਹੁੰਦੀ ਆ ਰੋਟੀਆਂ।
ਐਸੇ ਜੇ ਟੋੜੋ ਬਣਾਉਣੇ।
ਤੇ ਉਹਨੇ ਕਿਹਾ ਨਵੀਂ ਕੋਈ ਚੀਜ਼ ਨਹੀਂ ਪਾਉਣੀ, ਚੁੱਪ ਕਰਕੇ ਰੋਟੀਆਂ ਲਾ।
ਇਹ ਰਮਾ ਤੁਹਾਡੇ ਕੰਮ ਦਾ ਹੈਗਾ ਜੀ।
ਮੈਂ ਮੈਂ ਨਹੀਂ ਖਾਣਾ। ਮੈਂ ਇਹ ਬੱਚਾ ਕੋ ਤੰਗ ਕਰੂ, ਇਹਦੇ ਵਿੱਚ ਉਹਨਾਂ ਨੂੰ ਪਾਉਂਦੇ ਆ,
ਨਹੀਂ, ਮੈਂ ਬੋਤਲ ਲੈ ਕੇ ਨਾ ਮੈਂ
ਉਹਨਾਂ ਨੂੰ ਪਾਉਂਦੇ ਨੇ, ਤਿਆਰ ਕਰਨੇ ਵਿੱਚ ਦੂਰੋਂ ਬਣਾ ਲੈ।
ਹਾਂਜੀ ਹਾਂਜੀ।
ਹੈ ਕਿਹਦੇ ਤੇ?
ਸਬਜ਼ੀ ਨੂੰ।
ਹਬਜੀ ਹਾਂ, ਹਬਜੀ ਮੈਂ ਹਬਜੀ ਤੇ ਦੂਰੋਂ ਬਣਾਉਣਾ।
ਤੂੰ ਆ ਗਿਆ ਤੇ ਕਹਿੰਦਾ ਭੈਣ ਚੋਦੋ ਜਿੱਥੇ ਆਈ ਉੱਥੇ ਚੱਲ ਜਾ, ਨਵੀਂ ਬੋਲੀ ਸਿੱਖ ਕੇ ਆ ਗਈ ਹੈ।
ਇਹ ਪਿਆਰ ਨਾਲ ਤੇ ਰਹਿੰਦੀ, ਤੂੰ ਤਾਂ ਪੰਜ ਸੱਜੇ ਤੇ ਆਈ। ਤੂੰ ਤਾਂ ਹਬਜੀ ਬਣਾਉਣੀ ਹੁਣ ਜਾ ਕੇ।
ਮੇਰੇ ਦਾਦੇ ਦੀ ਤਾਏ ਚਾਚੇ ਪਾਕਿਸਤਾਨ ਹੈਗੇ, ਹੱਲੇ ਵੀ ਜਾਂਦੇ ਸਾਡੇ, ਮੇਰੇ ਤਾਇਆ, ਮੇਰੇ ਡੈਡੀ ਸਾਰੇ ਜਾਂਦੇ, ਮੇਰੇ ਦਾਦਾ।
ਹਾਂ,
ਮੈਂ ਦੋ ਦੋ ਭੈਣਾਂ ਵੀ ਇਕੱਠੀਆਂ ਰੱਖੀਆਂ ਮੇਰੇ ਦਾਦੇ ਨੇ।
ਓਏ ਧਿਆਨ ਰੱਖੀ ਥੋੜਾ ਜਿਹਾ ਦੂਜੀ ਘਰ ਵਾਲੀ ਦਾ, ਉਹਨੇ ਸੁਣਾਤਾ ਹੀ ਗੱਲਾਂ ਚ।
ਇਹ ਦਾਦੀ ਨੂੰ ਪਤਾ ਹੈ।
ਪਾਕਿਸਤਾਨ ਦੇ ਦੋ ਦੋ ਤਿੰਨ ਤਿੰਨ ਰੱਖਦੇ ਆ।
ਗੱਲ ਸੁਣ, ਤੂੰ ਵੀ ਨਾ ਦਾਦੀ ਤੇ ਪਤਾ ਨਹੀਂ, ਇਹਦੇ ਪਾਪਾ ਨੇ ਵੀ ਦੋ ਦੇਖੇ। ਮੇਰੇ ਪਾਪਾ ਨੇ ਵੀ ਰੱਖੇ।
ਤੇਰੇ ਪਾਪਾ ਦੀ ਕੋਈ
ਤੇਰੇ ਪਾਪਾ ਦੇ ਦੋ ਨਹੀਂ ਹੈ? ਇੱਕੋ ਹੀ। ਦੋ ਆ, ਦੋ ਹੀ ਆ, ਮੈਨੂੰ ਦੱਸਿਆ ਨਹੀਂ। ਇੱਕ ਹੈਗੀ, ਇੱਕ ਤਾਂ ਹੁਣ ਬਾਹਰ ਗੱਲ ਗੁੱਲ ਕਰਨ ਲੱਗ ਗਿਆ ਵਾ ਹੁਣ।
ਪਾਕਿਸਤਾਨ ਚ ਰੱਖਦੇ ਆ ਦੋ ਦੋ ਕੁੱਕੜੇ ਉਹ।
ਹੁਣ ਹੁਣ ਤਾਂ ਉਹ ਵੀ ਐ ਸੁਨੀਤਾ ਵੀ ਆਂਦੀ।
ਤੂੰ ਲਾਗੇ ਝਾੜੂ ਰੱਖਿਆ ਵੇਖ ਤੇ ਸਹੀ।
ਹਾਂ, ਮੈਂ ਨਾਲ ਧੂਰੂ ਕਰਨਾ ਨਾ, ਖਲਾਰਾ ਪਾਣਾ ਧੂਰੂ
ਨਹੀਂ, ਜਦੋਂ ਕੋਈ ਗੱਲ ਗੁੱਲ ਕੋਈ ਨਹੀਂ ਕਰਦੀ ਕੋਈ ਲੜਾਈ ਝਗੜਾ ਕੋਈ ਨਹੀਂ।
ਤੂੰ ਨਾ ਕਰਨਾ।
ਉਹ ਕਰਨੀ ਹੈ। ਸਫਾਈ ਨੂੰ ਕੀ ਕਹਿੰਦੇ ਆ?
ਮੇਰਾ ਡੈਡੀ ਵਪਾਰੀ ਬੰਦਾ ਸੀ।
ਨਹੀਂ, ਸਫਾਈ ਨੂੰ ਕੀ ਕਹਿੰਦੇ? ਝਾੜੂ ਲਗਾਉਣਾ, ਝਾੜੂ ਲਗਾਉਣਾ, ਝਾੜੂ ਲਗਾਉਣਾ ਕਹਿੰਦੇ।
ਪਹਿਲਾਂ ਕਬਾੜ ਦਾ ਕੰਮ ਕਰਦਾ ਰਿਹਾ, ਫਿਰ ਕਿੰਨੂ ਦੇ ਠੇਕੇ ਚੱਕਣ ਲੱਗ ਪਿਆ।
ਤੇ ਮੈਂ ਝਾੜੂ ਲਗਾਉ, ਧੂਰੂ ਬਣਾ।
ਨਹੀਂ, ਮੇਰਾ ਡੈਡੀ ਮੇਰੀ ਮੰਮੀ ਨਾਲ ਰਹਿ ਗਈ।
ਮੰਮੀ ਕਦੋਂ ਬਣਾਉਣੇ ਟੂਰੂ?
ਚੜੋ ਚੜੋ ਨਹੀਂ ਚੜੋ।
ਚੂੜਾ ਬਣਾਓ, ਮੁੜ ਕੇ ਸਫਾਈ ਕਰਨੀ ਆ। ਸਫਾਈ ਆਹ ਵੀ ਝਾੜੂ ਲਗਾਉਂਦੀਆਂ ਨੇ।
ਚੜੋ ਬਣਾਈ ਚੜੋ।
ਜਿਹੜਾ ਕਹਿੰਦੇ ਦੱਸਣਾ ਸੱਚ ਹਨਾ, ਛੱਬੀ ਮਿਲੀ, ਅਸੀਂ ਉਹਨੂੰ ਦੱਸ ਦਿੱਤਾ ਸੀ ਚੈਨਲ ਬਾਰੇ।
ਆਹੋ।
ਕਾਹਦੇ ਬਾਰੇ?
ਚੈਨਲ ਬਾਰੇ ਵੀ ਹੋਰ ਸਬਸਕ੍ਰਾਈਬ ਕਰ ਦਿੱਤਾ,
ਉਹਨੂੰ
ਕਰੀਏ ਬਾਅਦ ਚ।
ਨੰਬਰ ਵੀ ਲੈ ਲਿਆ ਦਾ।
ਛੱਬੀ ਦਾ ਚੰਗਾ ਕੀਤਾ।
ਹਾਂ। ਆਂਦੀ ਜਦੋਂ ਕਿਤੇ ਆਓਗੇ ਤੇ ਫਿਰ ਮੈਨੂੰ ਦੱਸ ਦਿਓ, ਤੇ ਮੇਰਾ ਬੜਾ ਜੀ ਕਰਦਾ ਪਿੰਡ ਵੇਖਣ। ਆਂਦੀ ਐ ਪਿੰਡ ਤੇ ਵੇਖਣ ਦਿਲ ਕਰ ਹੀ ਹੁੰਦਾ ਨਾ। ਮੈਂ ਕਿਹਾ ਆ ਜਾਇਆ ਕਰੋ, ਕੋਈ ਗੱਲ ਨਹੀਂ।
ਕੀ ਵੇਖਣਾ ਆ ਸਾਡੀ ਮਾਈ।
ਜਿੱਦਾਂ ਮਰਜ਼ੀ ਦਿਲ ਤੇ ਕਰ ਹੀ ਹੁੰਦਾ ਨਾ ਜਿੱਥੇ ਰਹੀਏ ਹਨਾ।
ਇੱਥੇ ਜੰਮੀਆਂ ਪਲੀਆਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਜਿੰਨਾ ਚਿਰ ਮੰਮੀ ਉੱਥੇ ਆ ਤੇ ਕਿਤੇ ਤੁਸੀਂ ਆਉਂਦੇ ਆਂਦੇ ਗੇੜਾ ਮਾਰ ਜਿਆ ਕਰੋ। ਕਹਿੰਦੀ ਜੀ ਬੜਾ ਕਰਦਾ ਵਾ। ਤੇ ਫਿਰ ਆਂਦੀ ਆਈ ਕੀ, ਮੈਂ ਮੰਮੀ ਤਾਂ ਜੇ ਹੈਗੀ ਨਾ ਇੱਕ ਪਿੰਡ ਤੇ ਇੱਕ ਤੇ ਘਰ ਵਸਦਾ ਹੀ ਆ ਨਾ। ਆਂਦੀ ਇਹ ਤੇ ਹੈ। ਮੈਂ ਉਹਦੇ ਜਿੰਦੇ ਜੀ ਕੋਈ ਨਹੀਂ ਹੋ ਜਾ ਕਰੋ ਮ- ਮਗਰ।
ਆਇਆ ਬਲਰਾਜ ਇੱਕ ਵਾਰੀ ਆਇਆ ਸੀ।
ਹਾਂ।
ਤੇ ਦੂਜਾ ਆਇਆ ਸੀ।